Hello and welcome my dear students. ਕੱਲ ਹੈਗਾ ਰਜੇ ਤੁਹਾਡਾ ਪੰਜਾਬੀ ਏ ਦਾ ਪੇਪਰ। ਸੋ ਅਗਰ ਤੁਹਾਡੀ ਹੁਣ ਤੱਕ ਕੋਈ ਵੀ ਤਿਆਰੀ ਨਹੀਂ ਹੈ, don't worry, after this video ਤੁਹਾਡੀ ਇੰਨੀ ਪ੍ਰੈਪਰੇਸ਼ਨ ਹੋ ਜਾਏਗੀ ਕਿ ਤੁਹਾਡੇ ਕੱਲ ਵਾਲੇ ਪੇਪਰ 'ਚ ਕਾਫੀ ਅੱਛੇ ਸਕੋਰ ਆ ਜਾਣਗੇ। ਸੋ ਤੁਹਾਡੇ ਜਿੰਨੇ ਵੀ ਸੈਂਪਲ ਪੇਪਰ ਵਗੈਰਾ ਆਏ ਨੇ ਜਾਂ ਜਿੰਨੇ ਵੀ ਤੁਹਾਡੇ ਜਿਹੜੇ ਹੈਗੇ ਨੇ ਗੈਸ ਪੇਪਰ ਕਹਿ ਲਓ, ਜੋ ਵੀ ਤੁਸੀਂ ਕਹਿ ਸਕਦੇ ਹੋ, ਉਹਦੇ ਅਕੋਰਡਿੰਗ ਜਿਹੜੇ ਜਿਹੜੇ ਇੰਪੋਰਟੈਂਟ ਕੁਐਸਚਨਸ ਨੇ ਉਹਨਾਂ ਸਾਰਿਆਂ ਨਾਲ ਡੀਲ ਕਰਾਂਗੇ। ਲੇਕਿਨ ਜਿਹੜੇ ਆਹ ਵਨ ਵਨ ਮਾਰਕ ਵਾਲੇ ਕੁਐਸਚਨ ਬਣਨਗੇ ਤੁਹਾਡੇ ਹਨਾ, ਇਹ ਆਪਾਂ ਸਾਰੇ ਹੀ ਫਟਾਫਟ ਦੇਖ ਲੈਂਦੇ ਹਾਂ without any wastage of time. ਫਟਾਫਟ ਵੀਡੀਓ ਸ਼ੁਰੂ ਕਰਦੇ ਹਾਂ। ਸੋ ਫਰਸਟ ਕੁਐਸਚਨ, ਜਿਹੜੀ ਕੁਲਫੀ ਕਹਾਣੀ ਹੈ ਕਿਸ ਲੇਖਕ ਦੀ ਰਚਨਾ ਹੈ? ਸੁਜਾਨ ਸਿੰਘ। ਰਸੀਦ ਦਾ ਪੁੱਤਰ ਅਸਲਮ ਕਿੱਥੇ ਰਹਿੰਦਾ ਸੀ? ਅਮਰੀਕਾ। ਵੀਰਾਂ ਵਾਲੀ ਵਜ਼ੀਰੇ ਦੀ ਕੀ ਲੱਗਦੀ ਸੀ? ਮਾਂ। ਬੰਤੇ ਦੇ ਕਿੰਨੇ ਮੁੰਡੇ ਅਤੇ ਕੁੜੀਆਂ ਸਨ? ਤਾਂ ਇੱਕ ਮੁੰਡਾ ਸੀ ਤੇ ਦੋ ਕੁੜੀਆਂ ਸੀ। ਠੀਕ ਹੈ, ਫਟਾਫਟ ਆਪਾਂ ਬਸ ਇੱਕ ਰਿਵੀਜ਼ਨ ਲੈ ਰਹੇ ਹਾਂ, ਰਿਵੀਜ਼ਨ ਕਹਿ ਲਓ ਜਾਂ ਤੁਸੀਂ ਆਪਣੀ ਤਿਆਰੀ ਕਹਿ ਲਓ। ਫਟਾਫਟ ਇਹਦੇ ਕੁਐਸਚਨ ਆਨਸਰ ਕਰਕੇ ਅੱਗੇ ਮੂਵ ਔਨ ਕਰਾਂਗੇ। ਫਿਰ ਬੰਤੇ ਦੇ ਵਾਲ ਕਿਸਨੇ ਕਟਵਾ ਦਿੱਤੇ ਸਨ? ਉਹਦੇ ਵੱਡੇ ਮਾਮੇ ਨੇ। ਮਨਜੀਤ ਦਾ ਪਤੀ ਕੌਣ ਸੀ? ਸੁਖਦੇਵ। ਆਫਟਰ that ਫਿਰ ਨੈਕਸਟ ਕੁਐਸਚਨ ਹੈ ਰਜੇ ਕਿ ਬੰਤੇ ਨੂੰ ਆਪਣੀ ਕਿਹੜੀ ਮਾਮੀ ਚੰਗੀ ਲੱਗਦੀ ਸੀ? ਤਾਂ ਸਭ ਤੋਂ ਛੋਟੀ ਮਾਮੀ। ਬਾਬਾ ਰਾਮ ਸਿੰਘ ਦੇ ਪੈਰੋਕਾਰ ਕੀ ਅਖਵਾਉਂਦੇ ਸਨ? ਨਾਮਧਾਰੀ ਜਾਂ ਕੂਕੇ। ਰਸ਼ੀਦ ਕਿੱਥੇ ਨੌਕਰੀ ਕਰਦਾ ਸੀ? ਦਿੱਲੀ ਦੇ ਦਫ਼ਤਰ ਵਿੱਚ। ਅਮੀਰ ਘਰਾਂ ਵਿੱਚ ਕਿੰਨਾਂ ਦੀ ਸਿਹਤ ਠੀਕ ਰਹਿੰਦੀ ਹੈ? ਨੌਕਰਾਂ ਦੀ। ਜ਼ਫਰਨਾਮਾ ਇਕਾਂਗੀ ਦੇ ਲੇਖਕ ਦਾ ਨਾਂ ਕੀ ਸੀ? ਹਰਚਰਨ ਸਿੰਘ। ਤੇ ਨੈਕਸਟ ਕੁਐਸਚਨ, ਜਿਹੜਾ ਬੰਤਾ ਹੈ ਉਹ ਪੜ੍ਹਨ ਤੋਂ ਕਿਉਂ ਹਟ ਗਿਆ ਸੀ? ਬਾਪ ਦੀ ਮੌਤ ਹੋਣ ਕਾਰਨ। ਦਿਆਲੇ ਦੀ ਘਰਵਾਲੀ ਕਿੱਥੇ ਗਈ ਹੋਈ ਸੀ? ਪੇਕੇ ਘਰ। ਪੂਰਨ ਦਾ ਜਿਹੜਾ ਜਨਮ ਹੈ ਕਿੱਥੇ ਹੋਇਆ? ਸਿਆਲਕੋਟ ਵਿੱਚ ਹੋਇਆ। ਭਾਈ ਗੁਰਦਾਸ ਜੀ ਦੀ ਇੱਕ ਕਵਿਤਾ ਦਾ ਨਾਂ ਲਿਖੋ, ਦੇਖ ਪਰਾਇਆ ਚੰਗੀਆਂ। ਫਿਰ ਅੱਗੇ ਹੈਗਾ, ਸਿੱਖਾਂ ਦੀ ਅਰਦਾਸ ਵਿੱਚ ਕਿਸ ਚੀਜ਼ ਦੀ ਮੰਗ ਹੁੰਦੀ ਹੈ? ਸਰਬੱਤ ਦੇ ਭਲੇ ਦੀ। ਲੇਖਕ ਦੇ ਜਿਹੜੇ ਦਾਦੇ ਨੇ ਉਹ ਕਿੰਨੇ ਭਰਾ ਸਨ? ਤਾਂ ਇਹਦਾ ਆਨਸਰ ਹੈ ਜੀ ਚਾਰ। ਫਿਰ ਤੁਰਨ ਨਾਲ ਮਨ ਵਿੱਚ ਕੀ ਉਪਜਦਾ ਹੈ? ਸਵੈ ਵਿਸ਼ਵਾਸ ਯਾਨੀ ਸੈਲਫ ਕੌਨਫੀਡੈਂਸ। ਵੀਰਾਂ ਵਾਲੀ ਕਿਸਾਨ ਸਿੰਘ ਦੀ ਕੀ ਲੱਗਦੀ ਸੀ? ਭੈਣ। ਬਾਬਰ ਨੇ ਕਿਸ ਅੱਗੇ ਸਿਰ ਝੁਕਾਇਆ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ ਅੱਗੇ। ਸਮੁੰਦਰੋਂ ਪਾਰ ਇਕਾਂਗੀ ਦੇ ਅੰਤ ਵਿੱਚ ਗੋਲੀ ਕਿਸ ਦੇ ਵੱਜਦੀ ਹੈ? ਤਾਂ ਸੁਖਦੇਵ ਬਾਜਵਾ ਦੇ। ਬੰਬ ਬਹਾਦਰ ਕਹਾਣੀ ਵਿੱਚ ਮਹੰਤ ਕੌਣ ਹੈ? ਮਾਤਾ ਦੀਨ। ਅਮਰੀਕ ਅਨੁਸਾਰ ਪਿਓ ਕਿਹੋ ਜਿਹੇ ਹੋਣੇ ਚਾਹੀਦੇ ਹਨ? ਤਾਂ ਚਿੱਟੀ ਦਾੜ੍ਹੀ ਵਾਲੇ। ਨੈਕਸਟ ਕੁਐਸਚਨ, ਨਾਵਲ ਦਾ ਨਾਇਕ ਰਿਕਸ਼ੇ ਦੇ ਪਹੀਏ ਦੀ ਤੁਲਨਾ ਕਿਸ ਚੀਜ਼ ਨਾਲ ਕਰਦਾ ਹੈ? ਜ਼ਿੰਦਗੀ ਨਾਲ। ਬੰਤੇ ਨੇ ਕਰਜ਼ਾ ਕਿਸ ਕੰਮ ਲਈ ਲਿਆ ਸੀ? ਭੈਣ ਦੇ ਵਿਆਹ ਲਈ। ਮਿਰਜੇ ਦੀ ਤਰਕਸ ਵਿੱਚ ਕਿੰਨੇ ਤੀਰ ਸਨ? ਤਿੰਨ ਸੌ। ਖੱਦਰਪੋਸ਼ ਬੀਬੀ ਕੌਣ ਸੀ? ਸ਼ਰਨ ਕੌਰ। ਠੱਠੀ ਖਾਰਾ ਪਿੰਡ ਕਿੱਥੇ ਹੈ? ਅੰਮ੍ਰਿਤਸਰ ਦੇ ਲਾਗੇ ਜਾਂ ਅੰਮ੍ਰਿਤਸਰ ਦੇ ਨੇੜੇ। ਨੈਕਸਟ ਕੁਐਸਚਨ, ਹਰਦੇਵ ਬਾਜਵਾ ਦੇ ਛੋਟੇ ਭਰਾ ਦਾ ਨਾਂ ਕੀ ਹੈ? ਸੁਖਦੇਵ ਬਾਜਵਾ। ਤਾਨਪੁਰੇ ਵਾਲੀ ਕੁੜੀ ਜਲੰਧਰ ਕੀ ਕਰਨ ਗਈ ਸੀ? ਰੇਡੀਓ ਸਟੇਸ਼ਨ ਤੇ ਪ੍ਰੋਗਰਾਮ ਦੇਣ। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਧਰਮ ਦੀ ਨੀਂਹ ਰੱਖੀ? ਸਿੱਖ ਧਰਮ ਦੀ। ਚੰਡੀ ਦੀ ਵਾਰ ਦੀ ਨਾਇਕਾ ਕੌਣ ਹੈ? ਦੁਰਗਾ ਦੇਵੀ। ਗੁਰਬਖਸ਼ ਸਿੰਘ ਅਨੁਸਾਰ ਜਵਾਨੀ ਤੇ ਬੁਢਾਪੇ ਨਾਲੋਂ ਕਿਹੜਾ ਸਮਾਂ ਕੀਮਤੀ ਹੈ? ਬਚਪਨ ਦਾ। ਕੁਲਫੀ ਕਹਾਣੀ ਦੀ ਘਟਨਾ ਕਿਹੜੀ ਮਹੀਨੇ ਵਿੱਚ ਵਾਪਰਦੀ ਹੈ? ਜੂਨ ਮਹੀਨੇ ਵਿੱਚ। ਨੈਕਸਟ is, ਦੇਖੋ ਨੋ ਡਾਊਟ ਇੱਕ ਕੁਐਸਚਨਸ ਕਾਫੀ ਹੋਣਗੇ, ਬਟ ਰਜੇ ਕੱਲ ਨੂੰ ਅਗਰ ਤੁਹਾਡੇ ਮਤਲਬ ਤੁਹਾਡੀ ਬਿਲਕੁਲ ਵਗੈਰਾ ਤਿਆਰੀ ਨਹੀਂ ਹੈ ਤਾਂ ਮਤਲਬ ਸਹੀ ਹੈ ਇਹ, ਤੁਹਾਡੇ ਅੱਛੇ ਮਾਰਕਸ ਆ ਜਾਣਗੇ, ਠੀਕ ਹੈ। ਆਪਾਂ ਫਟਾਫਟ ਕਰ ਰਹੇ ਹਾਂ, ਆਪਾਂ ਕੋਈ ਜ਼ਿਆਦਾ ਟਾਈਮ ਨਹੀਂ ਲਾ ਰਹੇ। ਨੈਕਸਟ ਕੁਐਸਚਨ, ਵਜ਼ੀਰਾ ਵਾਲੀ ਦਾ ਕੀ ਲੱਗਦਾ ਹੈ? ਪੁੱਤਰ। ਵਜ਼ੀਰਾ ਵੀਰਾ ਵਾਲੀ ਦਾ ਕੀ ਲੱਗਦਾ ਹੈ? ਠੀਕ ਹੈ, ਪੁੱਤਰ। ਔਰੰਗਜ਼ੇਬ ਨੂੰ ਜਫਰਨਾਮਾ ਕਿਸਨੇ ਲਿਖਿਆ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਬੰਤਾ ਕੀ ਕੰਮ ਕਰਦਾ ਹੈ? ਰਿਕਸ਼ਾ ਚਲਾਉਂਦਾ ਹੈ। ਗੁਰਬਖਸ਼ ਸਿੰਘ ਦੇ ਇੱਕ ਲੇਖ ਲੇਖ ਦਾ ਨਾਂ ਦੱਸੋ। ਬੋਲੀ। ਪੱਛਮ ਵਾਲਿਆਂ ਨੇ ਕਾਲੀਦਾਸ ਨੂੰ ਕੀ ਕਿਹਾ? ਹਿੰਦੁਸਤਾਨ ਦਾ ਸ਼ੇਕਸਪੀਅਰ, ਠੀਕ ਹੈ। ਨੈਕਸਟ is, ਇੱਕ ਪੈਰ ਘੱਟ ਤੁਰਨਾ ਕਹਾਣੀ ਦੇ ਕਹਾਣੀਕਾਰ ਦਾ ਕੀ ਨਾਂ ਹੈ? ਅਜੀਤ ਕੌਰ। ਧਰਤੀ ਹੇਠਲਾ ਬਲਦ ਕਹਾਣੀ ਦੇ ਕਿਹੜੇ ਪਾਤਰ ਦੀ ਜੀਭ ਵਿੱਚ ਬਹੁਤ ਰਸ ਸੀ? ਫੌਜੀ ਕਰਮ ਸਿੰਘ। ਇੱਕ ਨੌਜਵਾਨ ਪੁੱਤਰ ਕਿਸ ਇਕਾਂਗੀ ਦਾ ਪਾਤਰ ਹੈ? ਨਾਇਕ ਇਕਾਂਗੀ। ਨਿਹਾਲ ਕੌਰ ਆਪਣੀ ਨੂੰਹ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਆਪਣੇ ਪੁੱਤਰ ਦੇ ਦੂਜੇ ਵਿਆਹ ਦਾ। ਨਾਵਲ ਇੱਕ ਹੋਰ ਨਵਾਂ ਸਾਲ ਦੇ ਕਿੰਨੇ ਕਾਂਡ ਹਨ? ਤਿੰਨ, ਇੱਕ ਸਵੇਰ, ਦੁਪਹਿਰ ਤੇ ਸ਼ਾਮ। ਨੈਕਸਟ is, ਫੁੰਮਣ ਆਪਣੇ ਪਿਤਾ ਬੰਤੇ ਤੋਂ ਕਿਹੜਾ ਪਾਠ ਪੜ੍ਹਨਾ ਚਾਹੁੰਦਾ ਸੀ? ਆਪਣਾ ਦੇਸ਼। ਪੰਜਾਬੀ ਸੂਫੀ ਕਾਵਿ ਦਾ ਮੋਢੀ ਕੌਣ ਹੈ? ਬਾਬਾ ਫਰੀਦ ਜੀ। ਪੀਲੂ ਨੇ ਕਿਹੜਾ ਕਿੱਸਾ ਲਿਖਿਆ? ਮਿਰਜ਼ਾ ਸਾਹਿਬਾ। ਸੁਕਰਾਤ ਨੇ ਸ਼ਰਬਤ ਵਾਂਗ ਕੀ ਪੀਤਾ? ਜ਼ਹਿਰ। ਮਨੁੱਖ ਦੇ ਪਿਆਰ ਦੀਆਂ ਸੱਧਰਾਂ ਕਿੱਥੇ ਪਲਦੀਆਂ ਨੇ? ਘਰ ਵਿੱਚ। ਨੈਕਸਟ is, ਅੰਗ ਸੰਗ ਕਹਾਣੀ ਦੀਆਂ ਘਟਨਾਵਾਂ ਕਿਹੋ ਜਿਹੀ ਰਾਤ ਵਿੱਚ ਵਾਪਰਦੀਆਂ ਨੇ? ਘੁੱਪ ਹਨੇਰੀ ਰਾਤ ਵਿੱਚ। ਮਾਸੀ ਪਾਕਿਸਤਾਨੋਂ ਕਿਸ ਥਾਂ ਤੋਂ ਆਈ ਸੀ? ਰਾਵਲਪਿੰਡੀ। ਦੂਜਾ ਵਿਆਹ ਇਕਾਂਗੀ ਦਾ ਲੇਖਕ ਕੌਣ ਹੈ? ਸੰਤ ਸਿੰਘ ਸੇਖੋਂ, ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਫਿਰ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਲੇਖਕ ਕੌਣ ਹੈ? ਸ਼ਾਹ ਮੁਹੰਮਦ। ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਇਸ਼ਕ ਹਕੀਕੀ। ਇਹ ਤੁਹਾਡੇ ਮਾਡਲ ਪੇਪਰ ਤੇ ਕਾਫੀ ਸਾਰੇ ਕੁਐਸਚਨਸ ਇਕੱਠੇ ਹੀ ਨੇ। ਬਾਬਾ ਰਾਮ ਸਿੰਘ ਕੂਕਾ ਲੇਖ ਕਿਸ ਦੀ ਰਚਨਾ ਹੈ? ਕਪੂਰ ਸਿੰਘ। ਮਾਸੀ ਦੇ ਇੰਗਲੈਂਡ ਸਿੰਘ ਵਿੱਚ ਇੰਗਲੈਂਡ ਵਿੱਚ ਰਹਿੰਦੇ ਪੁੱਤਰ ਦਾ ਨਾਂ ਦੱਸੋ। ਬਲਵੰਤ ਰਾਏ। ਗਲਤੀ ਨਾਲ ਇੰਗਲੈਂਡ ਸਿੰਘ ਨਿਕਲ ਗਿਆ, sorry for that. Next is, Guru Tegh Bahadur ji ਦੇ ਕਤਲ ਦਾ ਹੁਕਮ ਕਿਸਨੇ ਦਿੱਤਾ ਸੀ? ਔਰੰਗਜ਼ੇਬ ਨੇ। ਬਚਪਨ ਵਿੱਚ ਬੰਤਾ ਕਿਸ ਕੋਲੋਂ ਬਾਤਾਂ ਸੁਣ ਕੇ ਆਨੰਦ ਲੈਂਦਾ ਸੀ? ਬੇਬੇ ਕੋਲੋਂ। ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਨਾਲ ਕਿਹੜੀ ਧੁੰਦ ਮਿਟ ਗਈ? ਅਗਿਆਨਤਾ ਦੀ। ਪਿਆਰ, ਹਮਦਰਦੀ, ਕੁਰਬਾਨੀ ਤੇ ਸੇਵਾ ਆਦਿ ਗੁਣ ਕਿੱਥੇ ਸਿੱਖੇ ਜਾ ਸਕਦੇ ਨੇ? ਘਰ ਵਿੱਚ। ਮਨਜੀਤ ਨਿਹਾਲ ਕੌਰ ਦੀ ਕੀ ਲੱਗਦੀ ਹੈ? ਨੂੰਹ ਲੱਗਦੀ ਹੈ। ਨੈਕਸਟ is, ਥਾਣੇਦਾਰ ਵਜ਼ੀਰੇ ਨੂੰ ਕਿਹੜੇ ਬੰਬ ਬਣਾਉਣ ਵਾਲਾ ਸਮਝਦਾ ਹੈ? Chemical bomb. Banta ਤਾਰੋ ਨੂੰ ਸਵੇਰੇ ਸਵੇਰੇ ਕਿਹੜੀ ਚਾਹ ਪੀਣ ਲਈ ਕਹਿੰਦਾ ਹੈ? Bed tea. ਸੋ ਕਿਉ ਮੰਦਾ ਆਖੀਏ ਸ਼ਬਦ ਕਿਸ ਵਿੱਚ ਕਿਸ ਦੀ ਮਹਾਨਤਾ ਦੱਸੀ ਗਈ ਹੈ? ਇਸਤਰੀ ਦੀ। ਭਰਾਵਾਂ ਨੇ ਰਾਂਝੇ ਨੂੰ ਕਿਹੋ ਜਿਹੀ ਜ਼ਮੀਨ ਦਿੱਤੀ? ਬੰਜਰ। ਨਾਇਕਾ ਇਕਾਂਗੀ ਵਿੱਚ ਪਿਤਾ ਕਿੰਨੇ ਰੂਪਾਂ ਵਿੱਚ ਪੇਸ਼ ਹੁੰਦਾ ਹੈ? ਤਿੰਨ, ਪਿਤਾ, ਇੰਟਰਵਿਊ ਲੈਣ ਵਾਲਾ ਤੇ ਜੱਜ। ਨਾਵਲ ਇੱਕ ਹੋਰ ਨਵਾਂ ਸਾਲ ਦਾ ਮੁੱਖ ਪਾਤਰ ਕੌਣ ਹੈ? ਬੰਤਾ।
ਫਿਰ ਬਾਬਾ ਫਰੀਦ ਅਨੁਸਾਰ ਰੱਬ ਕਿੱਥੇ ਵਸਦਾ ਹੈ? ਮਨੁੱਖ ਦੇ ਹਿਰਦੇ ਵਿੱਚ। ਬੁੱਲੇ ਨਾਲੋਂ ਚੰਗਾ ਕਿਸ ਨੂੰ ਕਿਹਾ ਜਾਂਦਾ ਹੈ? ਚੁੱਲ੍ਹੇ ਨੂੰ। ਨੈਕਸਟ is ਤੁਰਨ ਦਾ ਹੁਨਰ ਲੇਖ ਦਾ ਲੇਖਕ ਕੌਣ ਹੈ? ਨਰਿੰਦਰ ਸਿੰਘ ਕਪੂਰ। ਰਸ਼ੀਦ ਦੀ ਪਤਨੀ ਦਾ ਨਾਂ ਕੀ ਸੀ? ਫਰੀਦਾ। ਮਾਨ ਸਿੰਘ ਕਿੱਥੋਂ ਛੁੱਟੀ ਲੈ ਕੇ ਆਇਆ ਸੀ? ਫੌਜ ਵਿੱਚੋਂ। ਇੱਕ ਹੋਰ ਨਵਾਂ ਸਾਲ ਦਾ ਲੇਖਕ ਕੌਣ ਹੈ? ਨਿਰੰਜਨ ਤਸਨੀਮ। ਫਰੀਦ ਜੀ ਅਨੁਸਾਰ ਕਿਸ ਦੇ ਔਗਣ ਫਰੋਲਣ ਤੋਂ ਪਹਿਲਾਂ ਕਿੱਧਰ ਵੇਖ ਲੈਣਾ ਚਾਹੀਦਾ ਹੈ? ਆਪਣੇ ਔਗਣਾਂ ਵੱਲ। ਜਵਾਨੀ ਵਿੱਚ ਸਾਰੇ ਜਹਾਨ ਨੂੰ ਗਾਹ ਕੇ ਕਿੱਥੇ ਮੁੜ ਆਉਣ ਨੂੰ ਜੀ ਕਰਦਾ ਹੈ? ਆਪਣੇ ਘਰ ਨੂੰ। ਨੈਕਸਟ, ਸਮੁੰਦਰੋਂ ਪਾਰ ਇਕਾਂਗੀ 'ਚ ਕਿਹੜਾ ਪਾਤਰ ਘਟੀਆ ਆਚਰਣ ਦਾ ਮਾਲਕ ਹੈ? ਹਰਦੇਵ ਬਾਜਵਾ। ਵਜ਼ੀਰਾ ਵਜ਼ੀਰਾ ਘਰੋਂ ਕਿਹੜੇ ਸੰਦ ਲੈ ਕੇ ਗਿਆ ਸੀ? ਤੇਸਾ ਤੇ ਆਰੀ। ਅੰਗ ਸੰਗ ਕਹਾਣੀ ਦਾ ਲੇਖਕ ਕੌਣ ਹੈ? ਵਰਿਆਮ ਸੰਧੂ। ਫਰੀਦ ਜੀ ਕਿਸੇ ਨਾਲ ਕਿਹੋ ਜਿਹਾ ਬੋਲ ਬੋਲਣ ਤੋਂ ਵਰਜਦੇ ਨੇ? ਫਿੱਕਾ। ਬਲਵੰਤ ਰਾਏ ਕਿਹੜੇ ਦਿਨਾਂ ਨੂੰ ਆਪਣੇ ਲਈ ਸੁਰਗ ਸਮਝਦਾ ਸੀ? ਐਤਵਾਰ ਨੂੰ। ਗੁਰੂ ਅਮਰਦਾਸ ਜੀ ਦੀ ਬਾਣੀ ਦਾ ਨਾਂ ਲਿਖੋ। ਆਨੰਦ ਭਇਆ ਮੇਰੀ ਮਾਏ। ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਸਿੱਧ ਵਾਰ ਕਿਹੜੀ ਹੈ? ਚੰਡੀ ਦੀ ਵਾਰ। ਫਿਰ ਪੁੱਤਰ ਸਿਫਾਰਿਸ਼ ਦੇ ਹੱਕ ਵਿੱਚ ਹੈ ਜਾਂ ਨਹੀਂ? ਨਹੀਂ। ਰਬਾਬੀ ਦਾ ਨਾਂ ਕੀ ਸੀ? ਫਰਹਿੰਦਾ। ਰਾਜੇ ਮਹਾਰਾਜੇ ਕਿਸ ਤੋਂ ਜਨਮ ਲੈਂਦੇ ਨੇ? ਇਸਤਰੀ ਤੋਂ। ਬੰਦੇ ਦੇ ਕੰਮ ਆਉਣ ਵਾਲੀ ਅਸਲ ਜਾਇਦਾਦ ਕਿੰਨੀ ਕੁ ਹੈ? ਸਾਢੇ ਤਿੰਨ ਹੱਥ। ਵੀਰਾਂ ਵਾਲੀ ਕਿਸ਼ਨ ਸਿੰਘ ਦੀ ਕੀ ਲੱਗਦੀ ਸੀ? ਆਨਸਰ is ਭੈਣ। ਗਗਨ ਮਹਿ ਥਾਲ ਬਾਣੀ ਵਿੱਚ ਕਿਸ ਦੀ ਆਰਤੀ ਉਤਾਰੀ ਜਾ ਰਹੀ ਹੈ? ਭਵ ਖੰਡਨਾ ਦੀ, ਯਾਨੀ ਕਿ ਪਰਮਾਤਮਾ ਦੀ। ਇਸ਼ਕ ਦੀ ਨਵੀਂ ਨਵੀਂ ਬਹਾਰ ਕਵਿਤਾ ਵਿੱਚ ਕਵੀ ਕਿਸ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ? ਧਾਰਮਿਕ ਕਰਮ ਕਾਂਡ ਦੇ ਵਿਰੁੱਧ। ਰਗੜ ਨਾਲੋਂ ਚੰਗਾ ਕਿਸ ਨੂੰ ਕਿਹਾ ਗਿਆ ਹੈ? ਖਿੰਗਰ ਨੂੰ। ਦੁਰਗਾ ਪਾਠ ਕਿਹੜੀ ਰਚਨਾ ਨੂੰ ਕਿਹਾ ਗਿਆ ਹੈ? ਚੰਡੀ ਦੀ ਵਾਰ। ਗੁਰੂ ਨਾਨਕ ਦੇਵ ਜੀ ਦਾ ਸਾਥੀ ਕੌਣ ਸੀ? ਭਾਈ ਮਰਦਾਨਾ ਜੀ। ਨੈਕਸਟ, ਰਬਾਬ ਖਰੀਦਣ ਲਈ ਮਰਦਾਨੇ ਨੇ ਬੀਬੀ ਨਾਨਕੀ ਤੋਂ ਕਿੰਨੇ ਪੈਸੇ ਲਏ? ਸੱਤ ਰੁਪਏ। ਮਿਰਜ਼ਾ ਸਾਹਿਬਾ ਕਿੱਥੇ ਪੜ੍ਹਦੇ ਸਨ? ਮਸੀਤ ਵਿੱਚ। ਮਾਸੀ ਨੇ ਮੰਦਿਰ ਵਿੱਚ ਕੀ ਕੀਤਾ? ਭਜਨ ਗਾਏ। ਜੀਨਤ ਉਨ ਨਿਸ਼ਾ ਔਰੰਗਜ਼ੇਬ ਦੀ ਕੀ ਲੱਗਦੀ ਸੀ? ਪੁੱਤਰੀ। ਫਿਰ ਨੈਕਸਟ, ਔਰੰਗਜ਼ੇਬ ਦੀ ਬੇਗਮ ਦਾ ਨਾਂ ਕੀ ਸੀ? ਬੇਗਮ ਉਦੈਪੁਰੀ। ਪੁੱਤਰ ਨੇ ਮੈਟ੍ਰਿਕ ਤੇ ਬੀਏ ਕਿਹੜੀ ਡਿਵੀਜ਼ਨ ਵਿੱਚ ਪਾਸ ਕੀਤੀ ਹੈ? ਫਸਟ। ਨੈਕਸਟ is, ਸੋ ਰਜੇ ਇੱਕ ਕੰਮ ਕਰੋ, ਇਹ ਤੁਸੀਂ ਫਟਾਫਟ ਇਹਨਾਂ ਦਾ ਤੁਸੀਂ ਸਕਰੀਨਸ਼ਾਟ ਲਓ। ਮੈਂ ਜਿਹੜੇ ਇਸ ਤੋਂ ਬਾਅਦ ਇੰਪੋਰਟੈਂਟ ਕੁਐਸਚਨ ਨੇ, ਵੈਸੇ ਚਲੋ ਥੋੜੇ ਜਿਹੇ ਰਹਿ ਗਏ ਹੁਣ, ਫਟਾਫਟ ਸੁਣ ਹੀ ਲਓ ਹਨਾ, ਮੈਨੂੰ ਸੀ ਥੋੜੇ ਜ਼ਿਆਦਾ ਰਹਿੰਦੇ ਨਹੀਂ। ਇਹ ਸ਼ਰੀਰਾ ਮੇਰਿਆ ਬਾਣੀ ਕਿਸ ਦੀ ਹੈ? ਸ਼੍ਰੀ ਗੁਰੂ ਅਮਰਦਾਸ ਜੀ। ਫਰੀਦ ਜੀ ਅਨੁਸਾਰ ਸਭ ਦੇ ਹਿਰਦਿਆਂ ਵਿੱਚ ਕੌਣ ਵਸਦਾ ਹੈ? ਪਰਮਾਤਮਾ। ਗੁਰੂ ਨਾਨਕ ਦੇਵ ਜੀ ਕਿਸ ਯੁੱਗ ਵਿੱਚ ਪ੍ਰਗਟ ਹੋਏ? ਤਾਂ ਕਲਯੁੱਗ ਵਿੱਚ। ਖੀਵੇ ਖਾਨ ਦੀ ਧੀ ਦਾ ਨਾਂ ਕੀ ਸੀ? ਸਾਹਿਬਾ। ਮਾਸੀ ਦਾ ਕੱਦ ਕਿੰਨਾ ਸੀ? ਪੰਜ ਫੁੱਟ ਚਾਰ ਇੰਚ। ਬੋਲੀ ਲੇਖਕ ਦਾ ਜਿਹੜਾ ਲੇਖਕ ਹੈ ਕਿਹੜੀ ਚੀਜ਼ ਦੀ ਭੁੱਖ ਪੈਦਾ ਕਰਨ ਲਈ ਕਹਿੰਦਾ ਹੈ? ਲਫ਼ਜ਼ਾਂ ਦੀ।
ਨੈਕਸਟ is, ਕਹਾਣੀ ਵਿੱਚ ਧਰਤੀ ਹੇਠਲਾ ਬਲਦ ਕਿਹਨੂੰ ਕਿਹਾ ਗਿਆ ਹੈ? ਫੌਜੀ ਕਰਮ ਸਿੰਘ ਦੇ ਬਾਪੂ ਨੂੰ। ਲੇਖਕ ਦੇ ਦਾਦੇ ਵਿਆਹ ਵਿੱਚ ਕਿਹੜੇ ਪਿੰਡ ਗਏ ਸਨ? ਛਾਪੇ ਪਿੰਡ। ਕਿਸ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਸਿੱਖ ਧਰਮ ਵਿੱਚ। ਲੇਖਕ ਅਨੁਸਾਰ ਆਮ ਕਰਕੇ ਸਿਆਣੇ ਤੇ ਦਿਲਚਸਪ ਕੌਣ ਹੁੰਦੇ ਨੇ? ਅੰਨ੍ਹੇ। ਲੇਖਕ ਜ਼ਿੰਦਗੀ ਦਾ ਅਸਲ ਸੋਨਾ ਕਿਸ ਨੂੰ ਕਹਿੰਦਾ ਹੈ? ਅਕਲ ਨੂੰ। ਗੁਰੂ ਜੀ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਕਿਸ ਦੇ ਹੱਥ ਭੇਜਿਆ ਸੀ? ਭਾਈ ਦਇਆ ਸਿੰਘ ਦੇ। ਹੁਣ ਰਜੇ ਇਹ ਤਾਂ ਦੇਖੋ ਸ਼ਾਰਟ ਹੋ ਗਏ, ਇਹਦੇ ਵਿੱਚ ਜਿਹੜੇ ਜਿਹੜੇ ਵੀ ਤੁਹਾਡੇ ਪੇਪਰ 'ਚ ਆਉਣਗੇ ਸਾਰੇ ਇਹਦੇ ਚੋਂ ਕਵਰ ਹੋ ਜਾਣਗੇ। ਹੁਣ ਫਟਾਫਟ ਤੁਹਾਨੂੰ ਇੰਪੋਰਟੈਂਟ ਇੰਪੋਰਟੈਂਟ ਕਰਵਾ ਦਿੰਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਆਹ ਵਾਲਾ ਬਹੁਤ ਇੰਪੋਰਟੈਂਟ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਇਹ ਜਿਹੜੇ ਤੁਹਾਨੂੰ ਕਾਵਿ ਟੋਟੇ ਦਿੱਤੇ ਆ, ਇਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਸਭ ਤੋਂ ਪਹਿਲਾਂ ਪ੍ਰਸੰਗ ਆਪਾਂ ਲਿਖਾਂਗੇ ਕਿ ਜਿਹੜਾ ਇਹ ਕਾਵਿ ਟੋਟਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉੱਤਮ ਬਾਣੀ ਜਪੁਜੀ ਸਾਹਿਬ ਦੇ ਅੰਤ ਵਿੱਚ ਆਉਂਦੇ ਸ਼ਲੋਕ ਦਾ ਅੰਸ਼ ਹੈ। ਇਹ ਦਸਵੀਂ ਜਮਾਤ ਦੀ ਜਿਹੜੀ ਪੰਜਾਬੀ ਦੀ ਪੁਸਤਕ ਹੈ ਸਾਹਿਤਮਾਲਾ ਦੇ ਵਿੱਚ ਪਵਨ ਗੁਰੂ ਪਾਣੀ ਪਿਤਾ ਸਿਰਲੇਖ ਅਧੀਨ ਦਰਜ ਹੈ। ਇਸ ਸ਼ਲੋਕ ਵਿੱਚ ਗੁਰੂ ਜੀ ਨੇ ਸੰਸਾਰਿਕ ਰੰਗ ਭੂਮੀ ਉੱਤੇ ਮਨੁੱਖ ਨੂੰ ਨੇਕ ਕੰਮ ਕਰਨ ਅਤੇ ਨਾਮ ਸਿਮਰਨ ਦੇ ਮਹੱਤਵ ਬਾਰੇ ਸਮਝਾਇਆ ਹੈ। ਫਿਰ ਰਜੇ ਆਪਾਂ ਨੇ ਕੀ ਕਰਨੀ ਹੈ ਜੀ? ਇਹਦੀ ਵਿਆਖਿਆ। ਸੋ ਆਪਾਂ ਇਹਦੀ ਵਿਆਖਿਆ ਕਰਾਂਗੇ। ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ ਕਿ ਗੁਰੂ ਜੀ ਫਰਮਾਉਂਦੇ ਹਨ ਕਿ ਹਵਾ ਜੀਵਾਂ ਲਈ ਗੁਰੂ ਹੈ, ਪਾਣੀ ਪਿਤਾ ਅਤੇ ਧਰਤੀ ਸਭ ਤੋਂ ਵੱਡੀ ਮਾਂ ਹੈ। ਦਿਨ ਅਤੇ ਰਾਤ ਖਿੰਡਾਵਾ ਤੇ ਖਿਡਾਵੀ ਹਨ। ਸਾਰਾ ਸੰਸਾਰ ਖਿਡਾਵਾ ਖਿਡਾਵੀ ਹੈ ਨਾ, ਸਾਰਾ ਸੰਸਾਰ ਇਹਨਾਂ ਦੀ ਗੋਦ ਵਿੱਚ ਖੇਡ ਰਿਹਾ ਹੈ। ਭਾਵ ਸਾਰੇ ਜੀਵ ਰਾਤ ਨੂੰ ਸੌਣ ਵਿੱਚ ਅਤੇ ਦਿਨ ਕੰਮਕਾਰ ਵਿੱਚ ਲਾ ਕੇ ਲੰਘਾ ਰਹੇ ਹਨ। ਫਿਰ ਜਿਹੜਾ ਸੈਕਿੰਡ ਹੈ ਰਾਜੇ, ਇਹ ਵੀ ਬਹੁਤ ਇੰਪੋਰਟੈਂਟ ਹੈ, ਇਹ ਵੀ ਤੁਸੀਂ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਹ ਇੱਕ ਵਾਰ ਦੇਖ ਲਿਓ, ਠੀਕ ਹੈ, ਜਿਹੜੇ ਇਹਦੇ ਸੈਂਟਰ 'ਚ ਪਏ ਹੋਏ ਨੇਗੇ, ਤੁਸੀਂ ਇੱਕ ਵਾਰ ਥੋੜਾ ਇਹਨੂੰ ਵੀਡੀਓ ਨੂੰ ਰੋਕ ਕੇ ਪੌਜ਼ ਕਰਕੇ ਫਿਰ ਅੱਗੇ ਉਹ ਕਰ ਲਿਓ, ਠੀਕ ਹੈ। ਇਹਦੇ ਵਿੱਚੋਂ ਜਿਹੜਾ ਸਭ ਤੋਂ ਹੋਰ ਇੰਪੋਰਟੈਂਟ ਸੀਗਾ, ਮੈंने ਮਾਰਕ ਕੀਤਾ ਸੀ, ਗਿਵ ਮੀ ਅ ਸੈਕਿੰਡ। ਜਿਹੜੇ ਜਿਹੜੇ ਤੁਹਾਨੂੰ ਕਰਵਾ ਰਹੇ ਆ, ਦੇਖੋ ਇਹਦੇ ਚੋਂ ਪੱਕਾ ਆ ਜਾਣਗੇ, don't worry, because ਤੁਹਾਡੇ ਸਾਰੇ ਪੇਪਰਾਂ ਨੂੰ ਐਨਾਲਾਈਜ਼ ਕਰਕੇ ਆਪਾਂ ਨੇ ਇਹ ਬਣਾਇਆ, ਠੀਕ ਹੈ। ਓਕੇ, ਇੱਕ ਆਹ ਵਾਲਾ ਜਿਹੜਾ ਇਹ ਵਾਲਾ ਕਰ ਲੈਂਦੇ ਆ ਕਿ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਇਹਦਾ ਪ੍ਰਸੰਗ ਲਿਖਾਂਗੇ ਕਿ ਇਹ ਜਿਹੜਾ ਕਾਵਿ ਟੋਟਾ ਹੈ ਦਸਵੀਂ ਜਮਾਤ ਦੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਸੂਫੀ ਕਾਵਿ ਅਧੀਨ ਦਰਜ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ਼ੇਖ ਫਰੀਦ ਜੀ ਦੇ ਇੱਕ ਸੌ ਬਾਰਾਂ ਸ਼ਲੋਕਾਂ ਵਿੱਚੋਂ ਇੱਕ ਹੈ। ਇਸ ਵਿੱਚ ਫਰੀਦ ਜੀ ਨੇ ਆਪਣੇ ਮਨੁੱਖ ਨੂੰ ਦੂਸਰਿਆਂ ਦੀ ਨਿੰਦਾ ਕਰਨ ਤੋਂ ਵਰਜਿਆ ਹੈ। ਫਿਰ ਤੁਸੀਂ ਰਜੇ ਦੀ ਵਿਆਖਿਆ ਕਰ ਦੇਣੀ ਹੈ। ਜਿਹੜਾ ਵੀਹ ਹੈ ਉਹ ਵੀ ਇੱਕ ਵਾਰ ਜ਼ਰੂਰ ਦੇਖ ਲਿਓ, ਠੀਕ ਹੈ। ਫਿਰ ਜੀ ਜਿਹੜਾ ਬਾਈ ਹੈ, this is also very important, ਠੀਕ ਹੈ। ਜਿਹੜੇ ਤੁਹਾਨੂੰ ਟਿਕ ਕਰਵਾ ਰਹੇ ਹਾਂ, ਦੇਖੋ ਇਹਦੇ ਵਿੱਚੋਂ ਡੈਫੀਨੇਟਲੀ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਈ, ਦੇਹ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਈ। ਇਹਦੀ ਵਿਆਖਿਆ ਹੈ ਕਿ ਫਰੀਦ ਜੀ ਫਰਮਾਉਂਦੇ ਹਨ ਕਿ ਮਨੁੱਖ ਨੂੰ ਬੁਰਾ ਕਰਨ ਵਾਲੇ ਵਿਅਕਤੀ ਦਾ ਵੀ ਭਲਾ ਹੀ ਕਰਨਾ ਚਾਹੀਦਾ ਹੈ, ਉਸਦੇ ਕੀਤੇ ਬੁਰੇ ਦਾ ਜਿਹੜਾ ਗੁੱਸਾ ਹੈ ਮਨ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਦੀ ਭਲਾਈ ਕਰਨ ਨਾਲ ਉਸਦਾ ਜਿਹੜਾ ਸਰੀਰ ਹੈ ਰੋਗਾਂ ਤੋਂ ਰਹਿਤ ਹੋਵੇਗਾ ਤੇ ਉਸਦੇ ਅੰਦਰ ਚੰਗੇ ਗੁਣ ਪੈਦਾ ਹੋਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਰਜੇ ਬਾਕੀ ਸਾਰੇ ਵੀ ਇੰਪੋਰਟੈਂਟ ਹੀ ਨੇ ਵੈਸੇ, ਬਟ ਜੋ ਟਿਕ ਕਰਵਾ ਰਹੇ ਹਾਂ ਤੁਸੀਂ ਉਸ ਹਿਸਾਬ ਨਾਲ ਦੇਖ ਲਿਓ, ਠੀਕ ਹੈ।
ਓਕੇ ਜੀ, ਉਸ ਤੋਂ ਬਾਅਦ ਰਾਜੇ ਚੱਲਦੇ ਆਂਗੇ ਆਪਾਂ ਨੈਕਸਟ ਪਾਰਟ ਦੇ ਵਿੱਚ ਹੈਗਾ ਏ, ਦਿੱਤੀਆਂ ਦੋ ਕਵਿਤਾਵਾਂ ਵਿੱਚੋਂ ਇੱਕ ਦਾ ਕੇਂਦਰੀ ਭਾਵ ਲਿਖੋ, ਠੀਕ ਹੈ। ਇਹਦੇ ਵਿੱਚੋਂ ਵੀ ਇੱਕ ਪਵਨ ਗੁਰੂ ਪਾਣੀ ਪਿਤਾ, ਇਹ ਵਾਲਾ ਦੇਖ ਲਿਓ, ਠੀਕ ਹੈ। ਇਹ ਸਾਰੇ ਇੱਕ ਵਾਰ ਪੜ੍ਹ ਲਿਓ, ਵੈਸੇ ਛੋਟੇ ਛੋਟੇ ਹੀ ਨੇਗੇ, ਠੀਕ ਹੈ ਜੀ। ਅਕ੍ਰਿਤ ਘਣ ਦਾ ਦੇਖ ਲਿਓ, ਠੀਕ ਹੈ। ਤੇ ਹੁਣ ਫਟਾਫਟ ਆਪਾਂ ਕਰਦੇ ਹਾਂ। ਅ ਠੀਕ ਹੈ, ਇੱਕ ਰਾਜੇ ਇਹਦੇ ਵਿੱਚੋਂ ਬੋਲੀ ਦੇਖ ਲਿਓ, ਠੀਕ ਹੈ। ਇਹ ਤੁਹਾਡੇ ਸੈਂਪਲ ਪੇਪਰ ਦੇ ਵਿੱਚ ਹੈਗਾ ਏ ਬੋਲੀ, ਸਰਦਾਰ ਗੁਰਬਖਸ਼ ਸਿੰਘ ਜੀ, ਠੀਕ ਹੈ। ਔਰ ਪ੍ਰਾਰਥਨਾ, ਇਹ ਵੀ ਤੁਹਾਡੇ ਸੈਂਪਲ ਪੇਪਰ 'ਚ ਹੈਗਾ। ਸੋ ਇਹ ਦੋਨੋਂ ਦੇਖ ਲਿਓ। ਮੈਂ ਤੁਹਾਨੂੰ ਦੱਸਦੀ ਹਾਂ ਜਿਹੜੇ ਪਾਤਰ ਕਰਨੇ ਨੇ ਆਪਾਂ ਨੇ। ਕਹਾਣੀ ਕੁਲਫੀ, ਠੀਕ ਹੈ। ਮੈਂ ਤੁਹਾਨੂੰ ਇੱਕ ਮਿੰਟ ਪਾਤਰ ਕਰਵਾ ਦਿੰਨੀ ਹਾਂ ਫਟਾਫਟ, ਕਿਉਂਕਿ ਪਾਤਰ ਕਾਫੀ ਨੇਗੇ, ਉਹਦੇ ਵਿੱਚੋਂ ਜਿਹੜੇ ਇੰਪੋਰਟੈਂਟ ਨੇ I will mark it, just give me a second. ਹਾਂ, ਦੇਖੋ, ਜਿਹੜੇ ਜਿਹੜੇ ਮੈਂ ਟਿਕ ਕਰਵਾ ਰਹੀ ਹਾਂ, ਬਸ ਇਹਨਾਂ ਚੋਂ ਹੀ ਕਰ ਲਿਓ, ਇਹਨਾਂ ਚੋਂ ਡੈਫੀਨੇਟਲੀ ਆ ਜਾਏਗਾ। ਇੱਕ ਤਾਂ ਦੇਖੋ ਵੀਰਾ ਵਾਲੀ ਦਾ ਪਾਤਰ ਚਿੱਤਰਨ ਕਰ ਲਿਓ, ਠੀਕ ਹੈ। ਇੱਕ ਪੁੱਤਰ ਦਾ ਜਿਹੜਾ ਪਾਤਰ ਚਿੱਤਰਨ ਹੈ, this is also very very important, ਠੀਕ ਹੈ। ਪੁੱਤਰ ਦਾ ਜਿਹੜਾ ਪਾਤਰ ਚਿੱਤਰਨ ਹੈ ਜ਼ਰੂਰ ਦੇਖ ਲਿਓ। ਪਹਿਲਾਂ ਅਸੀਂ ਜਾਣ ਪਛਾਣ ਲਿਖਾਂਗੇ, ਨਵੀਂ ਪੀੜ੍ਹੀ ਦਾ ਜਿਹੜਾ ਪ੍ਰਤੀਨਿਧ ਹੈ ਉਹ ਚੀਜ਼ ਮੈਂਸ਼ਨ ਕਰਾਂਗੇ, ਜਿਉਣ ਦੇ ਸੰਘਰਸ਼ ਦੇ ਵਿੱਚ ਫਸਿਆ ਹੋਇਆ ਹੈ, ਦਲੀਲ ਨਾਲ ਗੱਲ ਕਰਨ ਵਾਲਾ ਹੈ, ਹਾਜ਼ਰ ਜਵਾਬ ਹੈ, ਭ੍ਰਿਸ਼ਟਾਚਾਰ ਵਿਰੋਧੀ ਹੈ, ਆਪਣੇ ਪੈਰਾਂ ਉੱਤੇ ਜਿਹੜਾ ਖੜੇ ਹੋਣ ਦਾ ਚਾਹਵਾਨ ਹੈ, ਹਕੀਕਤ ਦੀ ਪਛਾਣ ਕਰਨ ਵਾਲਾ ਹੈ ਤੇ ਦਲੇਰ, ਸੱਚਾ ਤੇ ਖਰੀ ਖਰੀ ਗੱਲ ਕਹਿਣ ਵਾਲਾ ਹੈ, ਠੀਕ ਹੈ। ਇਹ ਵੀ ਇੰਪੋਰਟੈਂਟ ਹੈ, ਤੁਸੀਂ ਪੁੱਤਰ ਵਾਲਾ ਵੀ ਜ਼ਰੂਰ ਕਰ ਲਿਓ। ਅੱਗੇ ਹੋਰ ਜਿਹੜੇ ਇਹਦੇ ਪੁਆਇੰਟਸ ਨੇ ਸਾਰੇ ਦੇ ਸਾਰੇ ਯਾਦ ਕਰਨ ਦੀ ਕੋਸ਼ਿਸ਼ ਕਰਿਓ, ਠੀਕ ਹੈ। ਪਿਤਾ ਵਾਲਾ ਵੀ ਇੱਕ ਵਾਰ ਜ਼ਰੂਰ ਪੜ੍ਹ ਲਿਓ। ਤੇ ਉਸ ਤੋਂ ਬਾਅਦ ਜਿਹੜਾ ਹੋਰ ਇੱਕ ਇੰਪੋਰਟੈਂਟ ਹੈ ਉਹ ਹੈਗਾ ਜੀ ਅ ਸ਼ਰਨਜੀਤ ਦਾ, ਠੀਕ ਹੈ। ਸ਼ਰਨਜੀਤ ਦਾ ਜਿਹੜਾ ਪਾਤਰ ਚਿੱਤਰਨ ਹੈ ਇਹ ਵੀ ਜ਼ਰੂਰ ਕਰ ਲਿਓ। ਇਹਦੀ ਜਾਣ ਪਛਾਣ ਫਿਰ ਲਿਖਣਾ ਹੈ, ਇਹਦੀਆਂ ਜਿਹੜੀਆਂ ਇਹਦੇ ਸੁਭਾਅ ਦੇ ਵਿੱਚ ਇਹਦੇ ਪਾਤਰ ਦੀਆਂ ਕੀ ਵਿਸ਼ੇਸ਼ਤਾਵਾਂ ਸੀ ਕਿ ਚੰਗੇ ਆਚਰਣ ਤੇ ਸੱਚ ਬੋਲਣ ਵਾਲੀ ਸੀ, ਆਪਣੇ ਆਪ ਨੂੰ ਛੁੱਟੜ ਨਾ ਅਖਵਾ ਸਕਣ ਵਾਲੀ ਤੇ ਇਸਤਰੀ ਦਾ ਪੱਖ ਲੈਣ ਵਾਲੀ ਸੀ, ਠੀਕ ਹੈ। ਇਹ ਕਰ ਲਿਓ ਜੀ। ਉਸ ਤੋਂ ਬਾਅਦ ਦੇਖੋ ਬਾਕੀ ਤੁਹਾਡੇ ਅੱਗੇ ਸਾਰੀ ਪੀਡੀਐਫ ਪਈ ਹੈ, ਜਿੱਥੋਂ ਤੁਹਾਨੂੰ ਸਹੀ ਲੱਗਦਾ ਉਹ ਕਰ ਲਿਓ, ਬਟ ਇਹ ਵਾਲੇ ਇੰਪੋਰਟੈਂਟ ਨੇ। ਉਸ ਤੋਂ ਬਾਅਦ ਇੱਕ ਮਨਜੀਤ ਦਾ ਪਾਤਰ ਚਿੱਤਰਨ ਪੜ੍ਹ ਲਓ, ਠੀਕ ਹੈ, ਤੇ ਇੱਕ ਨਿਹਾਲ ਕੌਰ ਦਾ। ਤੁਸੀਂ ਕਹੋਗੇ ਮੈਮ ਤੁਸੀਂ ਤਾਂ ਇੰਨੇ ਜ਼ਿਆਦਾ ਕਰਵਾਤੇ, ਬਟ ਇਹ ਇਹ ਕਰਕੇ ਲੈ ਜਾਓ, ਇਹਨਾਂ ਦੇ ਵਿੱਚੋਂ ਤੁਹਾਡਾ ਡੈਫੀਨੇਟਲੀ ਆ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਵਾਲਾ ਸੈਂਪਲ ਪੇਪਰ ਦੇ ਵਿੱਚ ਹੈ ਕਿ ਇਹ ਤੁਹਾਡੀ ਪੀੜ੍ਹੀ ਦੀ ਆਦਤ ਬਣ ਗਈ ਹੈ, ਹਰ ਚੀਜ਼ ਨੂੰ ਉਲਟਾ ਕਰਕੇ ਦੇਖੋ। ਇਹ ਸ਼ਬਦ ਕਿਹੜੀ ਇਕਾਂਗੀ ਚੋਂ ਨੇ? ਨਾਇਕ।
ਇਸ ਇਕਾਂਗੀ ਦਾ ਲੇਖਕ ਕੌਣ ਹੈ? ਗੁਰਸਰਨ ਸਿੰਘ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਤਾਂ ਇਹ ਸ਼ਬਦ ਪਿਤਾ ਨੇ ਪੁੱਤਰ ਨੂੰ ਕਹੇ ਨੇ। ਇਸ ਵਿੱਚ ਕਿਹੜੀ ਪੀੜ੍ਹੀ ਦੀ ਆਦਤ ਦੀ ਗੱਲ ਚੱਲ ਰਹੀ ਹੈ? ਤਾਂ ਨੌਜਵਾਨ ਪੀੜ੍ਹੀ ਦੀ ਆਦਤ ਦੀ ਗੱਲ ਚੱਲ ਰਹੀ ਹੈ। ਤੇ ਇਹ ਵਾਲਾ ਕੁਐਸਚਨ ਕਿ ਉਹਨੂੰ ਮੈਂ ਸੱਤ ਸਮੁੰਦਰੋਂ ਪਾਰ ਧਰਮ ਕਰਮ ਦੀ ਚੱਕੀ ਵਿੱਚ ਇਸਤਰੀ ਦਾ ਦਲੀਆ ਕਰਨ ਵਾਲੇ ਸਮਾਜ ਦੀ ਸ਼ਰਨ ਵਿੱਚ ਛੱਡ ਕੇ ਸੁਰਖਰੂ ਹੋ ਗਿਆ ਹਾਂ। ਇੰਗਲੈਂਡ ਦੀ ਆਜ਼ਾਦ ਫਿਜ਼ਾਵਾਂ ਨੇ ਮੈਨੂੰ ਮਰਸੀ ਬਖਸ਼ੀ ਹੋਈ ਹੈ। ਹੁਣ ਸਰਨਜੀਤ ਦਾ ਪਰਛਾਵਾਂ ਮੇਰੇ ਤੇ ਸੁਪਨੇ ਵਿੱਚ ਵੀ ਨਹੀਂ ਪੈ ਸਕੇਗਾ। ਉਪਰੋਕਤ ਸ਼ਬਦ ਕਿਸ ਇਕਾਂਗੀ ਚੋਂ ਨੇ? ਸਮੁੰਦਰੋਂ ਪਾਰ। ਇਸ ਇਕਾਂਗੀ ਦਾ ਲੇਖਕ ਕੌਣ ਹੈ? ਕਪੂਰ ਸਿੰਘ ਘੁੰਮਣ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ ਨੇ? ਤਾਂ ਇਹ ਸ਼ਬਦ ਹਰਦੇਵ ਬਾਜਵਾ ਨੇ ਬਲਵੰਤ ਢਿੱਲੋਂ ਨੂੰ ਕਹੇ ਨੇ। ਹਰਦੇਵ ਬਾਜਵਾ ਸਰਨਜੀਤ ਨੂੰ ਕਿਹੋ ਜਿਹੇ ਸਮਾਜ ਵਿੱਚ ਛੱਡ ਕੇ ਗਿਆ ਹੈ? ਤਾਂ ਇਸਤਰੀ ਦਾ ਦਲੀਆ ਕਰਨ ਵਾਲੇ ਭਾਰਤੀ ਸਮਾਜ ਵਿੱਚ ਛੱਡ ਕੇ ਗਿਆ ਹੈ। ਇਹਨਾਂ ਸਤਰਾਂ ਵਿੱਚ ਮਰਸੀ ਕੌਣ ਹੈ? ਤਾਂ ਹਰ ਜਿਹੜਾ ਹਰਦੇਵ ਬਾਜਵਾ ਉਹਦੀ ਦੂਜੀ ਮੇਮ ਪਤਨੀ ਹੈ। ਤੇ ਜਿਹੜਾ ਇੱਕ ਅਗਲਾ ਸਵਾਲ ਹੈ, ਜਿਹੜਾ ਹੈਗਾ, ਹਰਦੇਵ ਬਾਜਵਾ ਸਰਨਜੀਤ ਬਾਰੇ ਕੀ ਸੋਚਦਾ ਹੈ? ਤਾਂ ਉਹ ਸੋਚਦਾ ਹੈ ਵੀ ਧਰਮ ਨੂੰ ਨਿਭਾਉਂਦੀ ਮਿਲੀ ਜ਼ਿੰਦਗੀ ਗੁਜ਼ਾਰਨ ਵਾਲੀ ਹੈ ਤੇ ਇੰਗਲੈਂਡ ਨਾ ਪਹੁੰਚ ਸਕਣ ਵਾਲੀ ਹੈ। ਠੀਕ ਹੈ ਜੀ। ਸੋ ਇੱਥੇ ਤੱਕ ਤੁਸੀਂ ਸਾਰਾ ਕਰ ਲਓ ਤੇ all the best for your exam. ਅਗਰ ਕੋਈ ਡਾਊਟ ਵਗੈਰਾ ਹੋਇਆ then let me know in the comment section. ਬਾਕੀ ਆਲ ਦਾ ਬੈਸਟ ਐਂਡ ਫਿਰ ਦੇਖਦੇ ਹਾਂ, ਰਿਵਿਊ ਜਾਣਦੇ ਹਾਂ ਤੁਹਾਡਾ after your exam. Thank you so much and all the best ਰਾਜੇ।